ਪੰਜਾਬ ਵਿੱਚ aam aadmi party ਦੀ ਸਰਕਾਰ ਨੂੰ ਕਰੀਬ ਚਾਲੀ ਮਹੀਨੇ ਹੋਣ ਵਾਲੇ ਨੇ। ਚਾਲੀ ਮਹੀਨਿਆਂ ਦੇ ਵਿੱਚ ਜਾਂ ਮੋਟੇ ਰੂਪ ਦੇ ਵਿੱਚ ਤਿੰਨ ਸਾਲਾਂ ਦੇ ਕਾਰਜਕਾਲ ਦੇ ਦੌਰਾਨ ਪੰਜਾਬ ਸਰਕਾਰ ਦੀ ਕੈਬਨਿਟ ਦੇ ਵਿੱਚ ਨੌ ਜਿਹੜੇ ਵਿਧਾਇਕ ਨੇ ਜਿਨ੍ਹਾਂ ਨੂੰ ਮੰਤਰੀ ਬਣਾਇਆ ਗਿਆ ਸੀ, ਉਹ ਸਾਬਕਾ ਮੰਤਰੀ ਬਣ ਚੁੱਕੇ ਨੇ। ਵੈਸੇ ਕਾਨੂੰਨ ਮੁਤਾਬਕ, ਵਿਧਾਨ ਮੁਤਾਬਕ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਮੇਤ ਅਠਾਰਾਂ ਮੰਤਰੀ ਬਣਾਏ ਜਾ ਸਕਦੇ ਨੇ, ਪਰ aam aadmi party ਦੀ ਸਰਕਾਰ ਨੇ ਮੰਤਰੀ ਮੰਡਲ ਦੇ ਵਿੱਚ ਸੱਤ ਵਾਰ ਵਿਸਤਾਰ ਕੀਤਾ ਤੇ ਸੱਤ ਵਾਰ ਹੋਏ ਵਿਸਤਾਰ ਦੇ ਵਿੱਚ ਹੁਣ ਤੱਕ ਨੌ ਜਿਹੜੇ ਨੇ ਉਹ ਸਾਬਕਾ ਮੰਤਰੀ ਹੋ ਚੁੱਕੇ ਨੇ ਤੇ ਪੱਚੀ ਜਿਹੜੇ ਵਿਧਾਇਕਾਂ ਨੂੰ ਬਤੌਰ ਮੰਤਰੀ ਬਣਾਇਆ ਜਾ ਚੁੱਕਾ ਤੇ ਹਾਲੇ ਵੀ ਮੰਤਰੀ ਕੋਟੇ ਦੇ ਦੋ ਅਹੁਦੇ ਖਾਲੀ ਨੇ। ਪੂਰੀ ਖਬਰ ਹੈ ਕਿ ਪੰਜਾਬ ਵਿੱਚ ਵਿਧਾਇਕਾਂ ਦੇ ਹਿਸਾਬ ਦੇ ਨਾਲ ਮੁੱਖ ਮੰਤਰੀ ਸਮੇਤ ਅਠਾਰਾਂ ਮੰਤਰੀ ਬਣ ਸਕਦੇ ਨੇ, ਕਿਉਂਕਿ ਕੁੱਲ ਅਸੈਂਬਲੀ ਦਾ ਪੰਦਰਾਂ ਫੀਸਦੀ ਹੀ ਮੰਤਰੀ ਮੰਡਲ ਦੇ ਵਿੱਚ ਜਿਹੜੇ ਨੇ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਪੰਜਾਬ ਦੇ ਵਿੱਚ ਕੁੱਲ ਇੱਕ ਸੌ ਸਤਾਰਾਂ ਵਿਧਾਇਕ ਨੇ ਤੇ ਪੰਦਰਾਂ ਪਰਸੈਂਟ ਦੇ ਹਿਸਾਬ ਦੇ ਨਾਲ ਮੁੱਖ ਮੰਤਰੀ ਸਮੇਤ ਅਠਾਰਾਂ ਮੰਤਰੀ ਬਣਾਏ ਜਾ ਸਕਦੇ ਨੇ। ਪਰ aam aadmi party ਨੇ ਸੱਤ ਵਾਰ ਮੰਤਰੀ ਮੰਡਲ ਵਿੱਚ ਵਿਸਤਾਰ ਕੀਤਾ ਤੇ ਚੌਵੀ ਵਿਧਾਇਕਾਂ ਨੂੰ ਮੰਤਰੀ ਦੀ ਕੁਰਸੀ ਦਿੱਤੀ ਗਈ ਹੈ, ਜਿਨ੍ਹਾਂ ਕੋਲੋਂ ਫਿਰ ਨੌ ਚੋਂ ਇਹਨਾਂ ਚੌਵੀਆਂ ਚੋਂ ਨੌ ਕੋਲੋਂ ਕੁਰਸੀ ਖੋਹੀ ਵੀ ਜਾ ਚੁੱਕੀ ਹੈ। ਤੇ ਹੁਣ ਸੀਐਮ bhagwant mann ਸਮੇਤ ਸੂਬੇ ਦੇ ਵਿੱਚ ਸੋਲਾਂ ਮੰਤਰੀ ਨੇ ਤੇ ਦੋ ਹਾਲੇ ਅਹੁਦੇ ਖਾਲੀ ਨੇ। ਜਿਹੜੇ ਮੰਤਰੀ ਮੰਤਰੀਆਂ ਦੀ ਛੁੱਟੀ ਕੀਤੀ ਗਈ, ਉਹਨਾਂ ਤੇ ਉਹਨਾਂ ਵਿੱਚੋਂ ਦੋ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਸੀ, ਲੇਕਿਨ ਉਹਨਾਂ ਨੂੰ ਕਲੀਨ ਚਿੱਟ ਬਾਅਦ ਚ ਦਿੱਤੀ ਜਾ ਚੁੱਕੀ ਸੀ। ਹਾਲਾਂਕਿ ਇਸ ਮਸਲੇ ਵਿੱਚ ਸਰਕਾਰ ਵੱਲੋਂ ਕੋਈ ਪੁਸ਼ਟੀ ਨਹੀਂ ਕੀਤੀ ਗਈ ਸੀ, ਖਾਸ ਕਰਕੇ ਡਾਕਟਰ ਵਿਜੇ ਸਿੰਗਲਾ ਦੇ ਮਸਲੇ ਦੇ ਵਿੱਚ। ਔਰ ਨੌਵੇਂ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਜਿਹੜੇ ਲੋਕ ਸਭਾ ਮੈਂਬਰ ਚੁਣੇ ਗਏ ਸੀ, ਜਿਸ ਕਰਕੇ ਉਹਨਾਂ ਨੂੰ ਕੁਰਸੀ ਛੱਡਣੀ ਪਈ, ਲੇਕਿਨ ਬਾਕੀਆਂ ਕੋਲੋਂ ਕੁਰਸੀ ਮੋਟੇ ਰੂਪ ਦੇ ਵਿੱਚ ਸਰਕਾਰ ਨੇ ਖੋਹੀ ਆ ਜਾਂ ਵਾਪਸ ਲਈ ਆ। ਸਾਲ ਵੀਹ ਸੌ ਬਾਈ 'ਚ ਜਦੋਂ ਵੋਟਾਂ ਪੈਂਦੀਆਂ ਨੇ ਤੇ aam aadmi party ਨੂੰ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਲੋਕ ਫਤਵਾ ਦਿੰਦੇ ਨੇ। ਇੱਕ ਸੌ ਸਤਾਰਾਂ ਸੀਟਾਂ ਚੋਂ ਬਾਨਵੇਂ ਸੀਟਾਂ ਦੇ ਨਾਲ aam aadmi party ਜਿੱਤ ਪ੍ਰਾਪਤ ਕਰਕੇ ਸੂਬੇ ਦੀ ਸੱਤਾ ਤੇ ਕਬਜ਼ਾ ਕਰ ਲੈਂਦੀ ਹੈ। ਇਸ ਤੋਂ ਬਾਅਦ aam aadmi party ਦੇ ਸਰਕਾਰ ਦੇ ਮੰਤਰੀ ਦਾ ਜਿਹੜਾ ਮਸਲਾ ਉਹ ਇੱਕ ਇੱਕ ਕਰਕੇ ਜਿਹੜੀ ਆ ਵਿਕਟ ਡਿੱਗਦੀ ਰਹੀ ਹੈਗੀ ਆ। ਪਰ ਨਾਲ ਦੀ ਨਾਲ ਬਾਈ ਇਲੈਕਸ਼ਨ ਵੀ ਹੋਈ। ਬਾਈ ਇਲੈਕਸ਼ਨ ਦੇ ਵਿੱਚ ਦੋ ਅਜਿਹੇ ਵਿਧਾਇਕਾਂ ਨੂੰ ਮੌਕਾ ਮਿਲਿਆ ਜਿਮਨੀ ਚੋਣ ਦੇ ਵਿੱਚ, ਜਿਹਦੇ ਵਿੱਚ ਮਹਿੰਦਰ ਭਗਤ ਜਿਹੜੇ ਜਲੰਧਰ ਵੈਸਟ ਤੋਂ ਸੀ, ਉਹ ਬਾਈ ਇਲੈਕਸ਼ਨ ਦੇ ਵਿੱਚ ਐਮਐਲਏ ਬਣਦੇ ਤੇ ਫਿਰ ਉਹ ਮੰਤਰੀ ਬਣਾ ਦਿੱਤੇ ਜਾਂਦੇ ਨੇ। ਮਹਿੰਦਰ ਭਗਤ ਨੂੰ ਮੰਤਰੀ ਬਣਾਉਣ ਦਾ ਵਾਅਦਾ, ਗਰੰਟੀ ਮੁੱਖ ਮੰਤਰੀ bhagwant mann ਨੇ ਦਿੱਤੀ ਸੀ। ਜਲੰਧਰ ਵਾਸੀਆਂ ਨੂੰ ਕਿਹਾ ਸੀ ਕਿ ਐਮਐਲਏ ਤੁਸੀਂ ਬਣਾ ਦਿਓ ਤੇ ਮੰਤਰੀ ਮੈਂ ਬਣਵਾ ਦਾਂਗਾ। ਤੇ ਜਦੋਂ ਲੁਧਿਆਣਾ ਜਿਮਨੀ ਚੋਣ ਹੁੰਦੀ ਆ, ਉੱਥੇ ਫਿਰ arvind kejriwal ਲੁਧਿਆਣਾ ਪੱਛਮੀ ਦੇ ਲੋਕਾਂ ਨੂੰ ਗਰੰਟੀ ਦਿੰਦੇ ਨੇ ਕਿ ਸੰਜੀਵ ਅਰੋੜਾ ਨੂੰ ਤੁਸੀਂ ਐਮਐਲਏ ਬਣਾ ਦਿਓ ਤੇ ਮੰਤਰੀ ਮੈਂ ਬਣਾ ਦਾਂਗਾ। ਹਾਲ ਹੀ ਹੁਣ ਤਰਨ ਤਾਰਨ 'ਚ aam aadmi party ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਹੋਣਾਂ ਦੀ ਬੇਵਕਤੀ ਮੌਤ ਹੋ ਜਾਂਦੀ ਹੈ ਤੇ ਉਹਨਾਂ ਦੀ ਸੀਟ ਵੀ ਖਾਲੀ ਹੈ, ਜਿਸ ਦੀ ਸੀਟ ਖਾਲੀ ਹੋ ਚੁੱਕੀ ਹੈ ਤੇ ਆਉਣ ਵਾਲੇ ਸਮੇਂ 'ਚ ਉੱਥੇ ਵੀ ਜਿਮਨੀ ਚੋਣ ਹੋਣੀ ਤੈਅ ਹੈ।
ਅਜਿਹੇ 'ਚ ਅਠਾਰਾਂ ਦੀ ਜਗ੍ਹਾ ਜਿਹੜੇ ਸੋਲਾਂ ਹੀ ਮੰਤਰੀ ਹਲੇ ਸਰਕਾਰ ਨੇ ਬਣਾਏ ਨੇ, ਹਾਲਾਂਕਿ ਦੋ ਅਹੁਦੇ ਖਾਲੀ ਨੇ, ਉਹ ਦੋ ਅਹੁਦੇ ਕਦੋਂ ਭਰੇਗੀ ਸਰਕਾਰ, ਇਸ ਮਸਲੇ ਦੇ ਵਿੱਚ ਆਮ ਆਦਮੀ ਪਾਰਟੀ ਚੁੱਪ ਆ। ਲੇਕਿਨ ਆਹ ਚਰਚਾ ਹੈ ਕਿ ਨੌ ਮੰਤਰੀ ਜਿਹੜੇ ਸਰਕਾਰ ਨੇ ਕੁਰਸੀ ਖੋਹੀ ਗਈ ਹੈ, ਉਹਨਾਂ 'ਚ ਜਿਹੜੀ ਚਰਚਾ ਕੁਲਦੀਪ ਸਿੰਘ ਧਾਲੀਵਾਲ ਤੋਂ ਸ਼ੁਰੂ ਹੋਈ ਹੈ। ਜਦੋਂ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਅਜਨਾਲਾ ਤੋਂ ਵਿਧਾਇਕ ਨੇ ਔਰ ਸੂਬੇ ਦੇ ਜਿਹੜੇ ਐਨ ਆਰ ਆਈ ਮੰਤਰੀ ਸੀ, ਉਹਨਾਂ ਦੇ ਪਰ ਸਮੇਂ-ਸਮੇਂ ਤੇ ਸਰਕਾਰ ਨੇ ਕੁਤਰੇ ਨੇ। ਪਹਿਲਾਂ ਕਿਸੇ ਵੇਲੇ ਉਹਨਾਂ ਕੋਲ ਬਹੁਤ ਮਹੱਤਵਪੂਰਨ ਅਹੁਦਾ ਸੀ ਐਗਰੀਕਲਚਰ ਤੇ ਰੂਰਲ ਡਿਵੈਲਪਮੈਂਟ, ਫਿਰ ਉਹ ਵੀ ਮਹਿਕਮਾ ਖੋਇਆ ਜਾਂਦਾ। ਫਿਰ ਉਹਨਾਂ ਕੋਲ ਛੇ ਮਹੀਨੇ ਉਹ ਬਿਨਾਂ ਉਹਦੇ ਬਿਨਾਂ ਮਹਿਕਮੇ ਵਾਲੇ ਮੰਤਰੀ ਬਣੇ ਰਹੇ, ਕੋਈ ਡਿਪਾਰਟਮੈਂਟ ਨਹੀਂ ਸੀ ਲੇਕਿਨ ਉਹ ਡਿਪਾਰਟਮੈਂਟ ਦੇ ਮੰਤਰੀ ਸੀ। ਹੁਣ ਫਿਰ ਐਨ ਆਰ ਆਈ ਇੱਕੋ ਮਹਿਕਮਾ ਰਹਿ ਗਿਆ ਸੀ, ਉਹ ਵੀ ਸਰਕਾਰ ਨੇ ਮਹਿਕਮਾ ਨਹੀਂ ਖੋਇਆ, ਉਲਟਾ ਉਹਦੀ ਕੁਰਸੀ ਵੀ ਖੋਹ ਲਈ ਹੈ। ਜਿਸ ਤੋਂ ਬਾਅਦ ਚਰਚਾ ਹੋਈ ਕਿ ਆਖਰ ਹੁਣ ਤੱਕ ਤਿੰਨ ਸਾਲ ਦੀ ਸਰਕਾਰ ਦੇ ਵਿੱਚ ਕਰੀਬ ਨੌ ਅਜਿਹੇ ਐਮ ਐਲ ਏ ਜਿਹੜੇ ਹੁਣ ਸਾਬਕਾ ਮੰਤਰੀ ਬਣ ਚੁੱਕੇ ਹੈਗੇ ਨੇ। ਔਰ ਜਦੋਂ ਪਹਿਲੀ ਵਾਰ ਜਿਹੜੀ ਸਰਕਾਰ ਨੇ ਸਹੁੰ ਚੁੱਕੀ ਸੀ ਉਦੋਂ ਦਸ ਮੰਤਰੀ ਬਣਾਏ ਗਏ ਸੀ, ਪਰ ਮੰਤਰੀ ਮੰਡਲ ਦੇ ਵਿੱਚ ਜਿਹੜੀਆਂ ਕੁਰਸੀਆਂ ਖੋਹੀਆਂ ਜਾਂ ਬਦਲਾਅ ਹੋਇਆ ਜਾਂ ਛੁੱਟੀ ਕਿਉਂ ਹੋਈ ਹੈ, ਉਹਦੇ ਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਵਿਜੇ ਸਿੰਗਲਾ ਜਿਹੜੇ ਉੱਨੀ ਮਾਰਚ ਵੀਹ ਸੌ ਬਾਈ ਨੂੰ ਸਿਹਤ ਮੰਤਰੀ ਬਣਾਏ ਗਏ ਸੀ ਤੇ ਚੌਵੀ ਮਈ ਵੀਹ ਸੌ ਬਾਈ ਨੂੰ ਉਹਨਾਂ ਦੀ ਛੁੱਟੀ ਕਰ ਦਿੱਤੀ ਗਈ ਸੀ। ਕਰੀਬ ਉਹ ਛਿਆਹਠ ਦਿਨ ਮੰਤਰੀ ਰਹਿੰਦੇ ਨੇ। ਕਾਰਨ ਸਿਹਤ ਮੰਤਰੀ ਰਹਿੰਦੇ ਉਹਨਾਂ ਤੇ ਇਲਜ਼ਾਮ ਲੱਗੇ ਸੀ ਕਿ ਠੇਕੇਦਾਰ ਕਮਿਸ਼ਨ ਦੇ ਮਾਮਲੇ 'ਚ ਉਹਨਾਂ ਨੇ ਇੱਕ ਫੀਸਦੀ ਜਿਹੜਾ ਕਮਿਸ਼ਨ ਮੰਗਿਆ ਹੈਗਾ, ਜਿਸ ਦੇ ਚੱਲਦਿਆਂ bhagwant mann ਸਾਹਿਬ ਨੇ ਗੰਭੀਰਤਾ ਦੇ ਨਾਲ ਨੋਟਿਸ ਲਿਆ ਔਰ ਖੁਦ ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ ਸੀ ਕਿ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਮੰਤਰੀ ਮੰਡਲ 'ਚੋਂ ਕੱਢਿਆ ਹੀ ਨਹੀਂ ਬਲਕਿ ਉਹਨਾਂ ਨੂੰ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ ਗਿਆ ਸੀ, ਉਹਨਾਂ ਨੂੰ ਜੇਲ੍ਹ ਵੀ ਹੁੰਦੀ ਹੈ। ਜਿਹਦੇ ਚੱਲਦਿਆਂ ਸਰਕਾਰ ਨੇ ਕਿਹਾ ਸੀ ਕਿ ਇਸ ਮਸਲੇ ਦੇ ਵਿੱਚ ਜ਼ੀਰੋ ਟੋਲਰੈਂਸ ਆ ਔਰ ਨਤੀਜਾ ਡਾਕਟਰ ਵਿਜੀਲੈਂਸ ਡਾਕਟਰ ਵਿਜੇ ਸਿੰਗਲਾ ਨੂੰ ਪੰਜਾਬ ਵਿਜੀਲੈਂਸ ਨੇ ਬਿਊਰੋ ਨੇ ਗ੍ਰਿਫਤਾਰ ਕਰ ਲਿਆ ਸੀ। ਫਿਰ ਜਿਹੜਾ ਵਾ ਮਸਲਾ ਇਹ ਉੱਠਿਆ ਕਿ ਭ੍ਰਿਸ਼ਟਾਚਾਰ ਦੇ ਮਸਲੇ ਵਿੱਚ ਸਰਕਾਰ ਆਪਣੇ ਨੂੰ ਵੀ ਕਿਸੇ ਨੂੰ ਨਹੀਂ ਬਖਸ਼ੇਗੀ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਹੀ ਉਹਨਾਂ ਦੇ ਖਿਲਾਫ ਜਿਹੜਾ ਕੇਸ ਦਰਜ ਕੀਤਾ ਸੀ ਉਹ ਸਰਕਾਰ ਨੇ ਕਲੋਜ਼ ਕਰ ਦਿੱਤਾ ਹੈ, ਮਤਲਬ ਵਿਜੇ ਸਿੰਗਲਾ ਨੂੰ ਹੁਣ ਕਲੀਨ ਚਿੱਟ ਮਿਲ ਚੁੱਕੀ ਹੈ। ਦੂਜੇ ਮੰਤਰੀ ਸਨ ਫੌਜਾ ਸਿੰਘ ਸਰਾਰੀ, ਜਿਨ੍ਹਾਂ ਦੀ ਮੰਤਰੀ ਮੰਡਲ 'ਚੋਂ ਛੁੱਟੀ ਹੋਈ ਸੀ। ਜੁਲਾਈ ਵੀਹ ਸੌ ਬਾਈ 'ਚ ਉਹਨਾਂ ਨੇ ਮੰਤਰੀ ਮੰਡਲ 'ਚ ਸਹੁੰ ਚੁੱਕੀ ਸੀ ਤੇ ਜਨਵਰੀ ਵੀਹ ਸੌ ਤੇਈ 'ਚ ਉਹਨਾਂ ਨੂੰ ਛੁੱਟੀ ਕਰ ਦਿੱਤੀ ਗਈ। ਕੁੱਲ ਇੱਕ ਸੌ ਸਤਾਸੀ ਦਿਨ ਫੌਜਾ ਸਿੰਘ ਸਰਾਰੀ ਮੰਤਰੀ ਰਹੇ। ਕਾਰਨ ਫੌਜਾ ਸਿੰਘ ਸਰਾਰੀ ਜੋ ਅਨੁਸੂਚਿਤ ਜਾਤੀ ਕਲਿਆਣ ਤੇ ਫੂਡ ਸਪਲਾਈ ਮੰਤਰੀ ਸੀ, ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ, ਕਥਿਤ ਆਡੀਓ ਦੇ ਵਿੱਚ ਵਿਵਾਦ ਉੱਠੇ ਸੀ। ਇਸ ਆਡੀਓ ਵਿੱਚ ਉਹ ਇੱਕ ਵਿਅਕਤੀ ਦੇ ਨਾਲ ਗੱਲਬਾਤ ਕਰਦੇ ਹੋਏ ਦਿਖਾਏ ਗਏ ਸੀ, ਸੁਣਿਆ ਗਿਆ ਸੀ ਕਿ ਉਹ ਕਿਵੇਂ ਮਸਲਾ ਜਿਹੜਾ ਗੰਭੀਰ ਸੀ ਉੱਠਿਆ ਸੀ। ਉਹਨਾਂ ਦੇ ਕੋਈ ਓ ਐਸ ਡੀ ਸੀ, ਉਹਨਾਂ ਨੇ ਹੀ ਜਿਹੜੀ ਵੀਡੀਓ ਬਾਅਦ ਚ ਵਾਇਰਲ ਹੋਈ, ਜਿਸ ਦੇ ਚੱਲਦਿਆਂ ਨਤੀਜਾ ਲਗਾਤਾਰ ਵਿਵਾਦ ਵੱਧ ਰਿਹਾ ਹੈ। ਜਨਤਕ ਤੌਰ ਤੇ ਸਰਕਾਰ ਤੇ ਦਬਾਅ ਹੋਇਆ ਤੇ ਫਿਰ ਫੌਜਾ ਸਿੰਘ ਸਰਾਰੀ ਕੋਲੋਂ ਸੱਤ ਜਨਵਰੀ ਵੀਹ ਸੌ ਤੇਈ ਨੂੰ ਅਸਤੀਫਾ ਲੈ ਲਿਆ।
ਹਾਲਾਂਕਿ ਉਹਨਾਂ ਦੇ ਖਿਲਾਫ ਜਿਹੜੇ ਦੋਸ਼ ਲੱਗੇ ਸੀ, ਫੌਜਾ ਸਿੰਘ ਸਰਾਰੀ ਨੇ ਸਿਰੇ ਤੋਂ ਖਾਰਜ ਕਰ ਦਿੱਤੇ ਸੀ, ਲੇਕਿਨ ਸਰਕਾਰ ਨੇ ਇਸ ਦੇ ਬਾਵਜੂਦ ਉਹਨਾਂ ਕੋਲੋਂ ਅਸਤੀਫਾ ਮੰਤਰੀ ਮੰਡਲ ਚੋਂ ਲੈ ਲਿਆ ਸੀ, ਮਤਲਬ ਮੰਤਰੀ ਦੀ ਛੁੱਟੀ ਹੋ ਗਈ ਸੀ। ਤੀਜੇ ਸਨ ਇੰਦਰਬੀਰ ਸਿੰਘ ਨਿੱਜਰ। ਇੰਦਰਬੀਰ ਸਿੰਘ ਨਿੱਜਰ ਨੇ ਉੱਨੀ ਮਾਰਚ ਵੀਹ ਸੌ ਬਾਈ ਨੂੰ ਮੰਤਰੀ ਮੰਡਲ 'ਚ ਸਹੁੰ ਚੁੱਕੀ ਸੀ। ਇਕੱਤੀ ਮਈ ਵੀਹ ਸੌ ਤੇਈ ਨੂੰ ਉਹਨਾਂ ਦੀ ਛੁੱਟੀ ਕਰ ਦਿੱਤੀ ਗਈ। ਕਰੀਬ ਉਹ ਚਾਰ ਸੌ ਉਨਤਾਲੀ ਦਿਨ ਮੰਤਰੀ ਰਹਿੰਦੇ ਨੇ। ਕਾਰਨ ਇੰਦਰਬੀਰ ਸਿੰਘ ਨਿੱਜਰ ਜੋ ਕਿ ਲੋਕਲ ਬਾਡੀ ਮੰਤਰੀ ਸੀ, ਮਹੱਤਵਪੂਰਨ ਮਹਿਕਮਾ ਸੀ ਉਹਨਾਂ ਕੋਲ, ਲੇਕਿਨ ਇਕੱਤੀ ਮਈ ਵੀਹ ਸੌ ਤੇਈ ਨੂੰ ਉਹਨਾਂ ਦੀ ਛੁੱਟੀ ਕਰ ਦਿੱਤੀ ਗਈ ਹੈ। ਚਰਚਾ ਉਸ ਸਮੇਂ ਇਹ ਸੀ ਕਿ ਜਲੰਧਰ ਦੀ ਇੱਕ ਅਖਬਾਰ ਰੋਜ਼ਾਨਾ ਅਜੀਤ ਅਖਬਾਰ ਦੇ ਮਾਲਕ ਦੇ ਉੱਪਰ ਜੋ ਵਿਜੀਲੈਂਸ ਦੀ ਕਾਰਵਾਈ ਚੱਲ ਰਹੀ ਸੀ, ਉਸ ਮਸਲੇ ਦੇ ਵਿੱਚ ਉਹਨਾਂ ਨੇ ਇੱਕ ਸਟੇਟਮੈਂਟ ਦੇ ਦਿੱਤੀ, ਜਿਸ ਕਰਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰ ਤੇ ਦਿੱਲੀ ਵਿੱਚ ਬੈਠੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਚੰਗਾ ਨਹੀਂ ਲੱਗਾ। ਵਜ੍ਹਾ ਇਹ ਹੋਈ ਕਿ ਇੰਦਰਬੀਰ ਸਿੰਘ ਨਿੱਜਰ ਹੋਣਾ ਦੀ ਛੁੱਟੀ ਹੋਈ। ਹਾਲਾਂਕਿ ਇਸ ਤੋਂ ਨਤੀਜਾ ਇਹ ਵੀ ਨਿਕਲਦਾ ਇਸ ਆਮ ਆਦਮੀ ਪਾਰਟੀ ਕਿ ਅਸਤੀਫਾ ਦੇਣ ਤੋਂ ਬਾਅਦ ਇਹ ਸੰਕੇਤ ਦਿੱਤੇ ਗਏ ਕਿ ਨਿੱਜਰ ਹੁਣ ਪਾਰਟੀ ਦੇ ਢਾਂਚੇ ਨੂੰ ਮਜ਼ਬੂਤ ਕਰਨ ਵਾਸਤੇ ਜ਼ਿੰਮੇਵਾਰੀ ਦਿੱਤੀ ਜਾਏਗੀ, ਲੇਕਿਨ ਅਜਿਹਾ ਨਹੀਂ ਹੋਇਆ। ਵਜ੍ਹਾ ਸੀ ਕਿ ਉਹਨਾਂ ਨੇ ਇੱਕ ਬਹੁਤ ਹੀ ਸੀਨੀਅਰ ਪੱਤਰਕਾਰ ਤੇ ਅਖਬਾਰ ਦੇ ਮਾਲਕ ਦੇ ਖਿਲਾਫ ਜਿਹੜੀ ਵਿਜੀਲੈਂਸ ਦੀ ਜਾਂਚ ਚੱਲ ਰਹੀ ਸੀ, ਉਹਨੂੰ ਲੈ ਕੇ ਕਿਹਾ ਸੀ ਕਿ ਗਲਤ ਹੋ ਰਿਹਾ। ਹਾਲਾਂਕਿ ਬਾਅਦ ਚ ਪੰਜਾਬ ਸਰਕਾਰ ਤੇ ਉਸ ਅਖਬਾਰ ਦਾ ਆਪਸ ਦੇ ਵਿੱਚ ਜਿਹੜਾ ਵਾ ਉਹ ਸਮਝੌਤਾ ਵੀ ਹੋ ਗਿਆ ਸੀ, ਲੇਕਿਨ ਇੰਦਰਬੀਰ ਸਿੰਘ ਨਿੱਜਰ ਹੋਣਾ ਨੂੰ ਤਾਰੀਫ ਕਰਨੀ ਮਹਿੰਗੀ ਪੈ ਗਈ ਤੇ ਉਹਨਾਂ ਦੀ ਛੁੱਟੀ ਹੋ ਗਈ। ਚੌਥੇ ਸੀ ਬ੍ਰਹਮ ਸ਼ੰਕਰ ਜਿੰਪਾ। ਬ੍ਰਹਮ ਸ਼ੰਕਰ ਜਿੰਪਾ ਉੱਨੀ ਮਾਰਚ ਵੀਹ ਸੌ ਬਾਈ ਨੂੰ ਜਿਹੜੇ ਨੇ ਉਹ ਮੰਤਰੀ ਬਣਦੇ ਨੇ ਤੇ ਤੇਈ ਸਤੰਬਰ ਵੀਹ ਸੌ ਚੌਵੀ ਨੂੰ ਉਹਨਾਂ ਦੀ ਛੁੱਟੀ ਹੋ ਜਾਂਦੀ ਹੈ। ਪੰਜ ਸੌ ਚੁਰੰਜਾ ਦਿਨ ਉਹ ਪੰਜਾਬ ਸਰਕਾਰ 'ਚ ਮੰਤਰੀ ਰਹਿੰਦੇ ਨੇ। ਕਾਰਨ ਦੱਸਿਆ ਜਾ ਰਿਹਾ ਬ੍ਰਹਮ ਸ਼ੰਕਰ ਜਿੰਪਾ ਕਿਉਂਕਿ ਇੱਕ ਉਹਨਾਂ ਕੋਲ ਮਾਲ ਮੰਤਰੀ ਦਾ ਮਹਿਕਮਾ ਸੀ ਔਰ ਵਾਟਰ ਸਪਲਾਈ ਸੈਨੀਟੇਸ਼ਨ ਦਾ ਵੀ ਮਹਿਕਮਾ ਸੀ, ਪਰ ਤੇਈ ਸਤੰਬਰ ਵੀਹ ਸੌ ਚੌਵੀ ਨੂੰ ਕੈਬਨਿਟ ਫੇਰ ਬਦਲ ਦੇ ਤਹਿਤ ਉਹਨਾਂ ਨੂੰ ਮੰਤਰੀ ਮੰਡਲ ਚੋਂ ਬਾਹਰ ਕੱਢ ਦਿੱਤਾ ਗਿਆ ਸੀ। ਹਾਲਾਂਕਿ ਸਰਕਾਰ ਵੱਲੋਂ ਕੋਈ ਕਾਰਨ ਨਹੀਂ ਦੱਸੇ ਗਏ ਸੀ, ਲੇਕਿਨ ਰਾਜਨੀਤਿਕ ਹਲਕਿਆਂ ਵਿੱਚ ਚਰਚਾ ਸੀ ਕਿ ਉਹਨਾਂ ਦੀ ਵਿਭਾਗਾਂ ਦੀ ਜਿਹੜੀ ਕਾਰਜਕਾਰੀ ਨੂੰ ਲੈ ਕੇ ਜਿਹੜੇ ਸਰਕਾਰ ਸੰਤੁਸ਼ਟ ਨਹੀਂ ਸੀ, ਜਿਹਦੇ ਚੱਲਦਿਆਂ ਉਹਦੀ ਛੁੱਟੀ ਕਰ ਦਿੱਤੀ। ਮੰਤਰੀ ਮੰਡਲ ਤੋਂ ਹਟਾਉਣ ਤੋਂ ਬਾਅਦ ਜਿਹੜਾ ਨਾ ਜਿੰਪਾ ਨੇ ਕੋਈ ਸਰਵਜਨਿਕ ਬਿਆਨਬਾਜ਼ੀ ਨਹੀਂ ਕੀਤੀ ਤੇ ਨਾ ਹੀ ਕੋਈ ਅਸਹਿਮਤੀ ਜਤਾਈ। ਹਾਲਾਂਕਿ ਇੱਕ ਆਪਣੀ ਉਮਰ ਤੋਂ ਬਹੁਤ ਹੀ ਛੋਟੇ ਲੀਡਰ ਜਿਹੜੇ ਉਹਨਾਂ ਦੇ ਪੈਰੀ ਹੱਥ ਵੀ ਲਾਉਂਦੇ ਦਿਖਾਈ ਦਿੱਤੇ ਸੀ ਵੀਡੀਓ ਦੇ ਵਿੱਚ, ਉਹ ਵੀ ਕਹਿੰਦੇ ਕਿ ਬਹੁਤ ਬੁਰਾ ਮਨਾਇਆ ਗਿਆ ਸੀ। ਉਹ ਹੁਣ ਲੀਡਰ ਆਪ ਪੰਜਾਬ ਦੇ ਵਿੱਚ ਦਿਖਾਈ ਨਹੀਂ ਦਿੰਦੇ, ਲੇਕਿਨ ਇਹ ਸੀ ਕਿ ਬ੍ਰਹਮ ਸ਼ੰਕਰ ਜਿੰਪਾ ਹੋਣਾ ਦੀ ਵੀ ਛੁੱਟੀ ਕਰ ਦਿੱਤੀ। ਫਿਰ ਆਉਂਦਾ ਹੈ ਨੰਬਰ ਚੇਤਨ ਸਿੰਘ ਜੌੜਾ ਮਾਜਰਾ। ਚੇਤਨ ਸਿੰਘ ਜੌੜਾ ਮਾਜਰਾ ਵੀ ਜੁਲਾਈ ਵੀਹ ਸੌ ਬਾਈ 'ਚ ਮੰਤਰੀ ਮੰਡਲ 'ਚ ਬਤੌਰ ਮੰਤਰੀ ਸਹੁੰ ਚੁੱਕਦੇ ਨੇ। ਸਤੰਬਰ ਵੀਹ ਸੌ ਚੌਵੀ 'ਚ ਉਹਨਾਂ ਦੀ ਛੁੱਟੀ ਕਰ ਦਿੱਤੀ ਜਾਂਦੀ ਹੈ। ਚੇਤਨ ਸਿੰਘ ਜੌੜਾ ਮਾਜਰਾ ਕਰੀਬ ਚਾਰ ਸੌ ਸੰਤਾਲੀ ਦਿਨ ਮੰਤਰੀ ਰਹਿੰਦੇ ਨੇ। ਚੇਤਨ ਸਿੰਘ ਜੌੜਾ ਮਾਜਰਾ ਜੁਲਾਈ ਵੀਹ ਸੌ ਬਾਈ ਵਿੱਚ ਕੈਬਨਿਟ ਸ਼ਾਮਲ ਕੀਤਾ, ਉਹਨਾਂ ਨੂੰ ਹੈਲਥ ਮੰਤਰੀ ਦਾ ਮਹਿਕਮਾ ਦਿੱਤਾ ਜਾਂਦਾ। ਮੰਤਰੀ ਰਹਿੰਦੇ ਉਹਨਾਂ ਕਈ ਹਸਪਤਾਲਾਂ ਦੇ ਵਿੱਚ ਦੌਰੇ ਕੀਤੇ ਨੇ, ਛਾਪੇ ਮਾਰੇ, ਲੇਕਿਨ ਇੱਕ ਜਦੋਂ ਜ਼ਿਆਦਾ ਹੀ ਮੰਤਰੀ ਦੇ ਵਿੱਚ ਜਿਹੜਾ ਜੋਸ਼ ਆ ਗਿਆ ਤੇ ਉਹਨਾਂ ਨੇ ਬਹੁਤ ਹੀ ਇਸ ਖਿੱਤੇ ਦੇ ਨਾਮੀ ਡਾਕਟਰ ਔਰ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਰਾਜ ਬਹਾਦਰ, ਉਹਨਾਂ ਨੂੰ ਬਹੁਤ ਹੀ ਉਹਨਾਂ ਦਾ ਭੈੜਾ ਵਿਵਹਾਰ ਕੀਤਾ ਸੀ, ਜਿਸ ਕਰਕੇ ਪੰਜਾਬ ਸਰਕਾਰ ਦੀ ਥੂ ਥੂ ਹੋਈ ਚਾਰੇ ਪਾਸੇ ਔਰ ਖੁਦ ਸੂਬੇ ਦੇ ਮੁੱਖ ਮੰਤਰੀ bhagwant mann ਨੂੰ ਡਾਕਟਰਾਂ ਕੋਲ ਔਰ ਡਾਕਟਰ ਰਾਜ ਬਹਾਦਰ ਕੋਲ ਮਾਫੀ ਮੰਗਣੀ ਪਈ ਸੀ। ਲੇਕਿਨ ਚੌਦਾਂ ਚੇਤਨ ਸਿੰਘ ਜੌੜੇ ਮਾਜਰੇ ਦੇ ਵਿੱਚ ਜਿਹੜਾ ਜ਼ਿਆਦਾ ਜੋਸ਼ ਆ ਗਿਆ ਸੀ, ਉਹਨਾਂ ਨੇ ਕਿਰਕਰੀ ਕਰਵਾ ਦਿੱਤੀ ਸੀ ਔਰ ਉਸ ਤੋਂ ਬਾਅਦ ਡਾਕਟਰਾਂ ਦਾ ਔਰ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਵਿਰੋਧ ਕੀਤਾ ਗਿਆ ਸੀ ਔਰ ਫਿਰ ਉਹਨਾਂ ਦੀ ਜਿਹੜੀ ਆ ਸ਼ੈਲੀ ਵੀ ਇਹੋ ਜਿਹੀ ਵਿਵਾਦਾਂ ਵਿੱਚ ਰਹਿੰਦੇ ਸੀ, ਜਿਹਦੇ ਚੱਲਦਿਆਂ ਉਹਨਾਂ ਨੂੰ ਫਿਰ ਤੇਈ ਸਤੰਬਰ ਵੀਹ ਸੌ ਚੌਵੀ 'ਚ ਉਹਨਾਂ ਨੂੰ ਛੁੱਟੀ ਕਰ ਦਿੱਤੀ ਗਈ। ਸਰਕਾਰ ਵੱਲੋਂ ਛੁੱਟੀ ਕੀਤੀ ਗਈ, ਲੇਕਿਨ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਵਿਹਾਰ ਅਤੇ ਵਿਵਾਦ ਉਹ ਸਰਕਾਰ ਦੀ ਛਵੀ ਖਰਾਬ ਕਰਦੇ ਸੀ, ਜਿਹਦੇ ਚੱਲਦਿਆਂ aam aadmi party ਦੇ ਗਲਿਆਰਿਆਂ ਦੇ ਵਿੱਚ ਚਰਚਾ ਸੀ, ਜਿਸ ਕਰਕੇ ਉਹਨਾਂ ਨੂੰ ਛੁੱਟੀ ਕਰਨਾ ਹੀ ਉਹਨਾਂ ਦੀ ਮੁਨਾਸਬ ਸਮਝਿਆ ਔਰ ਖਾਸ ਕਰਕੇ ਉਹਨਾਂ ਦਾ ਸਲੀਕਾ ਜਿਹੜਾ ਉਹ ਬਹੁਤ ਵਧੀਆ ਨਹੀਂ ਸੀ। ਇਸੇ ਤਰ੍ਹਾਂ ਅਨਮੋਲ ਗਗਨਮਾਨ ਅਨਮੋਲ ਗਗਨਮਾਨ ਜੁਲਾਈ ਵੀਹ ਸੌ ਬਾਈ ਦੇ ਵਿੱਚ ਮੰਤਰੀ ਬਣਦੇ ਨੇ। ਸਤੰਬਰ ਵੀਹ ਸੌ ਚੌਵੀ 'ਚ ਉਹਨਾਂ ਦੀ ਛੁੱਟੀ ਕਰ ਦਿੱਤੀ ਜਾਂਦੀ ਹੈ। ਚਾਰ ਸੌ ਸੰਤਾਲੀ ਦਿਨ ਉਹ ਸੂਬੇ ਦੇ ਵਿੱਚ ਵਜ਼ੀਰ ਰਹਿੰਦੇ ਨੇ। ਪੰਜਾਬੀ ਸਿੰਗਰ ਤੋਂ ਨੇਤਾ ਬਣੀ ਅਨਮੋਲ ਗਗਨਮਾਨ ਜੁਲਾਈ ਵੀਹ ਸੌ ਬਾਈ 'ਚ bhagwant mann ਦੀ ਸਰਕਾਰ ਦੇ ਵਿੱਚ ਇੱਕ ਨੌਜਵਾਨ ਚਿਹਰਾ ਸਨ ਔਰ ਇੱਕ ਜਿਹੜੇ ਨੇ ਔਰਤ ਦੇ ਤੌਰ ਤੇ ਉਹਨਾਂ ਨੂੰ ਕੈਬਨਿਟ ਵਿੱਚ ਸ਼ਾਮਲ ਕੀਤਾ ਗਿਆ ਸੀ। ਸੈਰ ਸਪਾਟਾ ਔਰ ਸੱਭਿਆਚਾਰਕ ਮਾਮਲੇ ਦੀ ਜ਼ਿੰਮੇਵਾਰੀ ਵੀ ਦਿੱਤੀ ਗਈ ਸੀ, ਲੇਕਿਨ ਕੁਝ ਅਜਿਹੇ ਵਿਵਾਦ ਜਿਹਦੇ ਚੱਲਦਿਆਂ ਜਿਹੜਾ ਵਾ ਸਰਕਾਰ ਨੂੰ ਲੱਗਾ ਕਿ ਮਹਿਕਮੇ ਦੇ ਵਿੱਚ ਜਿਹੜਾ ਕੰਮ ਵੀ ਨਹੀਂ ਹੋਇਆ ਔਰ ਵਿਭਾਗ ਦੇ ਵਿੱਚ ਕੋਈ ਠੋਸ ਜਿਹੜੇ ਨੇ ਨਤੀਜੇ ਦੇਖਣ ਨੂੰ ਨਹੀਂ ਮਿਲੇ ਹੈਗੇ, ਜਿਸ ਕਰਕੇ ਉਹਨਾਂ ਦੀ ਮਹਿਕਮੇ ਚੋਂ ਛੁੱਟੀ ਕਰ ਦਿੱਤੀ ਗਈ ਸੀ, ਮਤਲਬ ਉਹਨਾਂ ਦਾ ਮੰਤਰੀ ਮੰਡਲ ਚੋਂ ਛੁੱਟੀ ਕਰ ਦਿੱਤੀ ਗਈ ਸੀ। ਖਰੜ ਦੇ ਲੋਕਾਂ ਨੂੰ ਜ਼ਿਆਦਾ ਜਿਹੜੀ ਸਥਿਤੀ ਬਾਰੇ ਪਤਾ ਹੈਗਾ। ਮੰਤਰੀ ਮੰਡਲ ਹਟਾਏ ਜਾਣ ਤੋਂ ਬਾਅਦ ਅਨਮੋਲ ਗਗਨਮਾਨ ਨੇ ਕਿਸੇ ਤਰ੍ਹਾਂ ਦੀ ਵੀ ਪਾਰਟੀ ਦੇ ਨਾਲ ਜਾਂ ਸਰਕਾਰ ਦੇ ਨਾਲ ਨਾਰਾਜ਼ਗੀ ਨਹੀਂ ਜਤਾਈ, ਲੇਕਿਨ ਉਹ ਖਰੜ ਹਲਕੇ ਦੇ ਵਿੱਚ ਲਗਾਤਾਰ ਧਿਆਨ ਦੇ ਰਹੇ ਨੇ ਔਰ ਦੱਸਿਆ ਜਾ ਰਿਹਾ ਹੈ ਕਿ ਪਰਫਾਰਮੈਂਸ ਬੇਸਡ ਅਸੈਸਮੈਂਟ ਦੇ ਤਹਿਤ ਹੀ ਉਹਨਾਂ ਦੀ ਜਿਹੜੀ ਆ ਇਹ ਜਿਹੜੀ ਛੁੱਟੀ ਹੋਈ ਸੀ। ਲੇਕਿਨ ਨੌਜਵਾਨ ਚਿਹਰੇ ਦੇ ਤੌਰ ਤੇ ਅਗਰ ਅਨਮੋਲ ਗਗਨਮਾਨ ਨੂੰ ਦੇਖਿਆ ਜਾਵੇ ਤਾਂ ਸਰਕਾਰ ਨੇ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ, ਲੇਕਿਨ ਉਹ ਜ਼ਿਆਦਾ ਚਿਰ ਜਿਹੜੀ ਆ ਕੁਰਸੀ ਸੰਭਾਲ ਨਹੀਂ ਸਕੇ। ਹੁਣ ਗੱਲ ਕਰਦੇ ਬਲਕਾਰ ਸਿੰਘ। ਬਲਕਾਰ ਸਿੰਘ ਹੋਣੀ ਜੁਲਾਈ ਵੀਹ ਸੌ ਬਾਈ ਚ ਮੰਤਰੀ ਬਣਦੇ ਨੇ, ਸਤੰਬਰ ਵੀਹ ਸੌ ਚੌਵੀ ਚ ਉਹਨਾਂ ਦੀ ਛੁੱਟੀ ਹੋ ਜਾਂਦੀ ਹੈ। ਕਰੀਬ ਉਹ ਚਾਰ ਸੌ ਸੰਤਾਲੀ ਦਿਨ ਮੰਤਰੀ ਰਹਿੰਦੇ ਨੇ। ਪੰਜਾਬ ਪੁਲਿਸ ਦੇ ਵਿੱਚ ਡੀਸੀਪੀ ਰੈਂਕ ਤੋਂ ਰਿਟਾਇਰ ਹੋਏ ਬਲਕਾਰ ਸਿੰਘ ਨੂੰ ਜੁਲਾਈ ਵੀਹ ਸੌ ਬਾਈ ਵਿੱਚ ਪਹਿਲੇ ਕੈਬਨਿਟ ਮੰਤਰੀ ਮੰਡਲ ਜਿਹੜਾ ਵਿਸਤਾਰ ਹੋਇਆ ਉਹਦੇ ਵਿੱਚ ਸ਼ਾਮਲ ਕੀਤਾ ਗਿਆ। ਉਹਨਾਂ ਨੂੰ ਲੋਕਲ ਬਾਡੀ ਵਰਗਾ ਮਹੱਤਵਪੂਰਨ ਮਹਿਕਮਾ ਦਿੱਤਾ ਗਿਆ ਸੀ, ਪਰ ਵਿਵਾਦਾਂ ਦੇ ਵਿੱਚ ਬਲਕਾਰ ਸਿੰਘ ਰਹੇ ਨੇ। ਕਦੀ ਆਪਣੇ ਮੁੰਡੇ ਨੂੰ ਨੌਕਰੀ ਲਵਾਉਣੀ, ਕਦੀ ਆਪਣੇ ਮੁੰਡੇ ਨੂੰ ਜਿਹੜਾ ਵਾ ਕਿਸੇ ਚੰਗੇ ਮਹਿਕਮੇ 'ਚ ਲਵਾਉਣਾ ਹੈਗਾ, ਪੁਲਿਸ ਮਹਿਕਮੇ 'ਚ ਵੀ ਗੱਲ ਉੱਠੀ ਸੀ ਔਰ ਫਿਰ ਇੱਕ ਵੀਡੀਓ ਵੀ ਜਿਹੜੀ ਆ ਚਰਚਾ ਦਾ ਕਾਰਨ ਬਣੀ ਹੈਗੀ, ਜਿਹਦੇ 'ਚ ਵਾਰ-ਵਾਰ ਬਿਕਰਮ ਸਿੰਘ ਮਜੀਠੀਆ ਹੋਣਾ ਨੇ ਵੀਡੀਓ ਦੀ ਗੱਲ ਕੀਤੀ ਹੈਗੀ, ਜਿਹਦੇ ਚੱਲਦਿਆਂ ਬਲਕਾਰ ਸਿੰਘ ਹੋਣਾ ਦੀ ਛੁੱਟੀ ਕੀਤੀ ਸਰਕਾਰ ਨੇ ਔਰ ਮੰਤਰੀ ਮੰਡਲ 'ਚੋਂ ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ। ਉਸ ਤੋਂ ਬਾਅਦ ਕੈਬਨਿਟ ਫੇਰ ਬਦਲ 'ਚ ਉਹਨਾਂ ਨੂੰ ਕੋਈ ਜਗ੍ਹਾ ਨਹੀਂ ਦਿੱਤੀ ਹੈਗੀ ਔਰ ਉਹਨਾਂ ਨੂੰ ਅਹੁਦਾ ਵੀ ਲੈ ਲਿਆ ਗਿਆ।
ਨਾਲ ਦੀ ਨਾਲ ਉਹਨਾਂ ਨੂੰ ਬਾਅਦ 'ਚ ਪਾਰਟੀ ਦੇ ਵਿੱਚ ਵੀ ਕੋਈ ਜ਼ਿੰਮੇਵਾਰੀ ਨਹੀਂ ਦਿੱਤੀ ਗਈ। ਹੁਣ ਗੱਲ ਕਰਦੇ ਹਾਂ ਗੁਰਮੀਤ ਸਿੰਘ ਮੀਤ ਹੇਅਰ ਦੀ। ਗੁਰਮੀਤ ਸਿੰਘ ਮੀਤ ਹੇਅਰ ਮਾਰਚ ਵੀਹ ਸੌ ਬਾਈ ਦੇ ਵਿੱਚ ਮੰਤਰੀ ਬਣਦੇ ਨੇ। ਜੂਨ ਵੀਹ ਸੌ ਚੌਵੀ 'ਚ ਉਹ ਉਹਨਾਂ ਨੂੰ ਜਿਹੜੀ ਮੰਤਰੀ ਦੀ ਕੁਰਸੀ ਖਾਲੀ ਕਰਨੀ ਪਈ। ਕਰੀਬ ਅੱਠ ਸੌ ਇਕੱਤੀ ਦਿਨ ਮੀਤ ਹੇਅਰ ਸੂਬੇ ਦੇ ਵਜ਼ੀਰ ਰਹਿੰਦੇ ਨੇ। ਗੁਰਮੀਤ ਮੀਤ ਹੇਅਰ ਬਰਨਾਲਾ ਤੋਂ ਦੂਜੀ ਵਾਰ ਵਿਧਾਇਕ ਬਣੇ ਸੀ, ਪਹਿਲਾਂ ਵੀਹ ਸੌ ਸਤਾਰਾਂ ਫਿਰ ਵੀਹ ਸੌ ਬਾਈ 'ਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਉਹ ਵੀ ਮੁੱਖ ਮੰਤਰੀ ਦੀ ਜਿਹੜੀ ਆ ਟੌਪ ਜਿਹੜੇ ਦਸ ਜਿਹੜੇ ਮੰਤਰੀ ਉਹਨਾਂ ਦੀ ਸੂਚੀ ਵਿੱਚ ਸ਼ਾਮਲ ਸਨ। ਉਹਨਾਂ ਕੋਲ ਸਕੂਲ, ਫਿਰ ਹਾਇਰ ਐਜੂਕੇਸ਼ਨ, ਖੇਡਾਂ, ਇਹ ਵੀ ਉਹਨਾਂ ਕੋਲ ਮਹਿਕਮੇ ਸੀ। ਮਹਿਕਮੇ 'ਚ ਚੰਗਾ ਕੰਮ ਵੀ ਕਰ ਰਹੇ ਸੀ। ਹਾਲਾਂਕਿ ਉਹਨਾਂ ਕੋਲ ਬਾਅਦ 'ਚ ਮਾਈਨਿੰਗ ਵਿਭਾਗ ਵੀ ਖੋਹਿਆ ਗਿਆ ਸੀ, ਲੇਕਿਨ ਵੀਹ ਸੌ ਚੌਵੀ 'ਚ ਲੋਕ ਸਭਾ ਚੋਣਾਂ ਆਉਂਦੀਆਂ ਨੇ, ਫਿਰ ਉਹਨਾਂ ਨੂੰ ਸੰਗਰੂਰ ਤੋਂ ਆਮ ਆਦਮੀ ਪਾਰਟੀ ਉਮੀਦਵਾਰ ਬਣਾ ਦਿੰਦੇ ਨੇ। ਵੱਡੀ ਗਿਣਤੀ ਦੇ ਵਿੱਚ ਉਹ ਕਰੀਬ ਪੌਣੇ ਦੋ ਲੱਖ ਵੋਟਾਂ ਦੇ ਨਾਲ ਉਹ ਲੋਕ ਸਭਾ ਮੈਂਬਰ ਬਣ ਜਾਂਦੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਸਤਾਈ ਜੂਨ ਵੀਹ ਸੌ ਚੌਵੀ ਨੂੰ ਪੰਜਾਬ ਕੈਬਨਿਟ 'ਚ ਉਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਫਿਰ ਉਹ ਇਸ ਟਾਈਮ ਲੋਕ ਸਭਾ ਮੈਂਬਰ ਨੇ। ਹਾਲਾਂਕਿ ਜਦੋਂ ਮੀਤ ਹੇਅਰ ਦਾ ਵਿਆਹ ਹੋਇਆ ਸੀ ਤੇ ਚਰਚਾ ਇਹ ਵੀ ਸੀ ਕਿ ਉਹਦੇ ਵਿੱਚ ਕੁਝ ਕਾਂਗਰਸ ਪਾਰਟੀ ਦੇ ਲੀਡਰ ਵੀ ਆਏ ਸੀ, ਜਿਸ ਦੇ ਕਰਕੇ ਦਿੱਲੀ ਵਾਲੇ ਤੇ ਪੰਜਾਬ ਵਾਲੇ ਵੀ ਕਹਿੰਦੇ ਸੀ ਆਮ ਆਦਮੀ ਪਾਰਟੀ ਦੇ ਜਾਂ ਦੂਜੀਆਂ ਪਾਰਟੀਆਂ ਵਿੱਚ ਚਰਚਾ ਸੀ ਕਿ ਪੰਜਾਬ ਤੇ ਦਿੱਲੀ ਵਾਲੇ ਖਫਾ ਹੋ ਗਏ ਸੀ। ਹਾਲਾਂਕਿ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਜਾਂ ਅਕਾਲੀ ਦਲ ਦੇ ਲੀਡਰ ਆਏ ਸੀ ਉਹ ਮੀਤ ਹੇਅਰ ਦੇ ਸਹੁਰਿਆਂ ਪਾਸੋਂ ਉਹਨਾਂ ਦੀ ਰਿਸ਼ਤੇਦਾਰੀ ਸੀ, ਲੇਕਿਨ ਫਿਰ ਵੀ ਮੀਤ ਹੇਅਰ ਨਿਸ਼ਾਨਾ ਬਣੇ ਤੇ ਸ਼ਾਇਦ ਇਸੇ ਕਰਕੇ ਉਹਨਾਂ ਨੂੰ ਮੰਤਰੀ ਮੰਡਲ ਚੋਂ ਬਾਹਰ ਕੱਢਣ ਵਾਸਤੇ ਇੱਕ ਪ੍ਰੀ ਪਲੈਨਿੰਗ ਹੋਈ, ਜਿਹਦੇ ਚੱਲਦਿਆਂ ਉਹਨਾਂ ਨੂੰ ਲੋਕ ਸਭਾ ਸੰਗਰੂਰ ਤੋਂ ਚੋਣ ਲੜਾਈ ਗਈ, ਉਹ ਜਿੱਤ ਜਾਂਦੇ ਨੇ ਤੇ ਪੰਜਾਬ ਤੋਂ ਉਹਨਾਂ ਦਾ ਨਾਤਾ ਟੁੱਟ ਜਾਂਦਾ ਹੈਗਾ। ਫਿਰ ਵੀ ਮੀਤ ਹੇਅਰ ਕਿਉਂਕਿ ਦਿੱਲੀ ਵਾਲਿਆਂ ਦੇ ਖਾਸਮ ਖਾਸ ਵਿੱਚੋਂ ਇੱਕ ਨੇ ਤੇ ਪੰਜਾਬ 'ਚ ਉਹਨਾਂ ਦੇ ਸਰਕਾਰੀ ਪੱਧਰ ਤੇ ਕਾਫੀ ਕੰਮ ਹੋ ਵੀ ਜਾਂਦੇ ਹੈਗੇ ਨੇ, ਪਰ ਉਹਨਾਂ ਨੂੰ ਐਮਪੀ ਬਣਨ ਕਰਕੇ ਮੰਤਰੀ ਮੰਡਲ 'ਚੋਂ ਉਹਨਾਂ ਨੂੰ ਛੁੱਟੀ ਹੋ ਗਈ। ਪਰ ਚਰਚਾ ਹੀ ਕਿ ਐਮਪੀ ਬਣਾਉਣ ਪਿੱਛੇ ਇਹ ਵੱਡਾ ਵਜ੍ਹਾ ਸੀ ਕਿ ਉਹਨਾਂ ਨੂੰ ਪੰਜਾਬ ਤੋਂ ਬਾਹਰ ਰੱਖਿਆ ਗਿਆ। ਹੁਣ ਗੱਲ ਕਰਦੇ ਹਾਂ ਕੁਲਦੀਪ ਸਿੰਘ ਧਾਲੀਵਾਲ। ਕੁਲਦੀਪ ਸਿੰਘ ਧਾਲੀਵਾਲ ਮਾਰਚ ਵੀਹ ਸੌ ਬਾਈ ਦੇ ਵਿੱਚ ਸਹੁੰ ਚੁੱਕਦੇ ਨੇ, ਜੁਲਾਈ ਵੀਹ ਸੌ ਪੱਚੀ 'ਚ ਉਹ ਉਹਨਾਂ ਦੀ ਛੁੱਟੀ ਹੋ ਜਾਂਦੀ ਹੈ। ਕਰੀਬ ਬਾਰਾਂ ਸੌ ਦੋ ਦਿਨ ਉਹ ਜਿਹੜੇ ਨੇ ਮੰਤਰੀ ਰਹਿੰਦੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਵੀਹ ਸੌ ਬਾਈ ਵਿੱਚ ਬਣੀ ਸੀ ਤੇ ਕੁਲਦੀਪ ਸਿੰਘ ਧਾਲੀਵਾਲ ਨੂੰ ਪੇਂਡੂ ਵਿਕਾਸ ਤੇ ਪੰਚਾਇਤ, ਖੇਤੀਬਾੜੀ, ਐਨ ਆਰ I ਮਾਮਲਿਆਂ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ। ਆਪਣੇ ਕਾਰਜਕਾਲ ਦੌਰਾਨ ਉਹਨਾਂ ਨੇ ਖਾਸ ਤੌਰ ਤੇ ਪੰਚਾਇਤ ਵਿਭਾਗ ਦੇ ਅਧੀਨ ਜਿਹੜੇ ਗੈਰ ਕਾਨੂੰਨੀ ਕਬਜ਼ੇ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਗਈ। ਆਨਲਾਈਨ ਐਨ ਆਰ ਆਈਜ਼ ਮਿਲਣੀਆਂ ਦੇ ਵੀ ਪ੍ਰੋਗਰਾਮ ਕੀਤੇ ਹੈਗੇ, ਸੁਰਖੀਆਂ ਵੀ ਬਟੋਰੀਆਂ। ਲੇਕਿਨ ਮਾਰਚ ਵੀਹ ਸੌ ਤੇਈ 'ਚ ਹੋਏ ਕੈਬਨਿਟ ਵਿੱਚ ਫਿਰ ਬਦਲ ਹੋਇਆ ਤੇ ਫਿਰ ਆਮ ਆਦਮੀ ਪਾਰਟੀ ਨੇ ਉਹਨਾਂ ਕੋਲ ਖੇਤੀਬਾੜੀ ਵਿਭਾਗ ਦੀ ਜਿਹੜੀ ਜ਼ਿੰਮੇਵਾਰੀ ਵਾਪਸ ਲੈ ਲਈ ਤੇ ਉਹਨਾਂ ਨੂੰ ਫਿਰ ਪ੍ਰਸ਼ਾਸਨਿਕ ਸੁਧਾਰ ਵਿਭਾਗ ਦੀ ਜ਼ਿੰਮੇਵਾਰੀ ਦਿੱਤੀ ਗਈ। ਇਸ ਦੌਰਾਨ ਬਾਈ ਬਾਈ ਫਰਵਰੀ ਵੀਹ ਸੌ ਪੱਚੀ ਨੂੰ ਪਤਾ ਲੱਗਾ ਕਿ ਸਰਕਾਰ ਕੋਲ ਤੇ ਪ੍ਰਸ਼ਾਸਨਿਕ ਸੁਧਾਰ ਦਾ ਤੇ ਮਹਿਕਮਾ ਨਹੀਂ ਹੈ ਤੇ ਕਰੀਬ ਕੁਲਦੀਪ ਸਿੰਘ ਧਾਲੀਵਾਲ ਮੀਂਹ ਵੀਹ ਮਹੀਨੇ ਬਿਨਾਂ ਵਿਭਾਗ ਦੇ ਮੰਤਰੀ ਰਹੇ। ਇਸ ਤੋਂ ਬਾਅਦ ਉਹਨਾਂ ਕੋਲ ਸਿਰਫ ਕੇਵਲ ਇੱਕ ਐਨ ਆਰ I ਮਹਿਕਮਾ ਹੀ ਬਚਿਆ।
ਜਿਹਦਾ ਵੀ ਕਾਰਜਕਾਲ ਜ਼ਿਆਦਾ ਲੰਮਾ ਨਹੀਂ ਚੱਲਿਆ। ਇਸੇ ਸਾਲ ਤਿੰਨ ਜੁਲਾਈ ਮਤਲਬ ਉਹਨਾਂ ਕੋਲ ਇਹ ਵੀ ਜਿਹੜਾ ਅਹੁਦਾ ਉਹ ਵਾਪਸ ਲੈ ਲਿਆ ਗਿਆ। ਪਹਿਲਾਂ ਉਹਨਾਂ ਕੋਲ ਮਹਿਕਮਾ ਐਨ ਆਰ I ਖੋਹ ਕੇ ਨਵੇਂ ਮੰਤਰੀ ਬਣੇ ਸੰਜੀਵ ਅਰੋੜਾ ਨੂੰ ਦਿੱਤਾ ਗਿਆ ਤੇ ਫਿਰ ਉਹਨਾਂ ਦੀ ਛੁੱਟੀ ਹੀ ਕਰ ਦਿੱਤੀ ਗਈ ਹੈ। ਕੁਲਦੀਪ ਸਿੰਘ ਧਾਲੀਵਾਲ ਦੇ ਅਸਤੀਫੇ ਜਾਂ ਹਟਾਏ ਜਾਣ ਨੂੰ ਲੈ ਕੇ ਪਾਰਟੀ ਵੱਲੋਂ ਕੋਈ ਇੱਦਾਂ ਦੀ ਚਰਚਾ ਤੇ ਕੀਤੀ ਨਹੀਂ, ਲੇਕਿਨ ਆਮ ਲੋਕਾਂ ਵਿੱਚ ਗੱਲ ਆ ਕਿ ਉਹਨਾਂ ਤੇ ਬਹੁਤ ਸਾਰੇ ਅਜਿਹੇ ਸੀ ਮਸਲਾ ਕਿ ਉਹ ਦਿੱਲੀ ਵਾਲਿਆਂ ਦਾ ਖਾਸ ਹੈ ਜਾਂ ਪੰਜਾਬ ਵਾਲਿਆਂ ਦੇ ਖਾਸ ਹੈ। ਔਰ ਦੂਜਾ ਇਹ ਵੀ ਦੱਸਿਆ ਜਾ ਰਿਹਾ ਕਿ ਉਹਦੀ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਦੇ ਨਾਲ ਵੀ ਕਾਫੀ ਦੋਸਤੀ ਆ। ਔਰ ਇਹ ਵੀ ਚਰਚਾ ਹੈ ਕਿ ਜਿਹੜਾ ਮਜੀਠਾ ਸ਼ਰਾਬ ਕਾਂਡ ਦੇ ਵਿੱਚ ਹੋਇਆ ਸੀ, ਉਹਦੇ ਕੁਝ aam aadmi party ਦੇ ਵੀ ਵਰਕਰ ਸਨ ਜਿਨ੍ਹਾਂ ਦੇ ਨਾਲ ਕਈ ਲੋਕਾਂ ਦੀਆਂ ਸਾਂਝਾਂ ਸਨ। ਔਰ ਇਹ ਕਾਫੀ ਚਰਚਾ ਹੈਗੀ ਹੈ ਇਸ ਚੱਕਰ ਦੇ ਵਿੱਚ ਹੀ ਇਹ ਜਿਹੜਾ ਵਾ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਦੀ ਜਿਹੜੀ ਆ ਉਹ ਛੁੱਟੀ ਦੀ ਜਿਹੜੀ ਵੱਡੀ ਵਜ੍ਹਾ, ਕਿਉਂਕਿ ਕੁਲਦੀਪ ਸਿੰਘ ਧਾਲੀਵਾਲ ਸਮੇਤ ਕੁਝ ਅਜਿਹੇ ਬਹੁਤ ਸਾਰੇ aam aadmi party ਦੇ ਲੀਡਰ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਪੰਜਾਬ ਵਾਲਿਆਂ ਦੇ ਨਾਲ ਸਾਂਝ ਬਣਾਈ ਜਾਵੇ ਜਾਂ ਫਿਰ ਦਿੱਲੀ ਵਾਲਿਆਂ ਦੇ ਨਾਲ ਸਾਂਝ ਬਣਾਈ ਜਾਵੇ। ਹਾਲਾਂਕਿ ਧਾਲੀਵਾਲ ਨੇ ਕਿਸੇ ਦੇ ਨਾਲ ਨਾਰਾਜ਼ਗੀ ਜ਼ਾਹਰ ਨਹੀਂ ਕੀਤੀ, ਪਰ ਉਹਨਾਂ ਕਿਹਾ ਕਿ ਉਹ ਰੰਗਲਾ ਪੰਜਾਬ ਬਣਾਉਣ ਵਾਸਤੇ ਇਸੇ ਤਰ੍ਹਾਂ ਹੀ ਕੰਮ ਕਰਦੇ ਰਹਿਣਗੇ। ਉਹ ਤੇ ਉਹਨਾਂ ਇਹ ਵੀ ਦਾਅਵਾ ਕੀਤਾ ਕਿ ਅਮਰੀਕਾ ਦੀ ਸਿਟੀਜ਼ਨਸ਼ਿਪ ਛੱਡ ਕੇ ਆਏ ਸੀ, ਉਹਨਾਂ ਨੇ ਇੱਕ ਦਿਨ ਵੀ ਛੁੱਟੀ ਨਹੀਂ ਕੀਤੀ, ਲੇਕਿਨ ਸਰਕਾਰ ਨੇ ਉਹਨਾਂ ਦੀ ਛੁੱਟੀ ਕਰ ਦਿੱਤੀ ਹੈ। ਇਹ ਸੀ ਕਿ ਪੰਜਾਬ ਵਿੱਚ ਜਿਹੜੇ ਨੌ ਮੰਤਰੀ ਹੁਣ ਕਰੀਬ ਕਰੀਬ ਚਾਲੀ ਮਹੀਨੇ ਦੀ ਸਰਕਾਰ ਹੋ ਚੁੱਕੀ ਹੈ, ਸਰਕਾਰ ਨੇ ਕਿਉਂ ਹਟਾਏ? ਕਈਆਂ ਦੇ ਉੱਪਰ ਵਿਵਾਦ ਸੀ, ਕਈਆਂ ਦੇ ਉੱਪਰ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਸੀ। ਜਿਨ੍ਹਾਂ ਤੇ ਇਲਜ਼ਾਮ ਲੱਗੇ ਸਰਕਾਰ ਨੇ ਉਹਨਾਂ ਨੂੰ ਕਲੀਨ ਚਿੱਟ ਦਿੱਤੀ। ਹਾਲੇ ਵੀ ਦੋ ਅਹੁਦੇ ਖਾਲੀ ਨੇ। ਦੇਖਦੇ ਹਾਂ ਕਿ ਅੱਠਵਾਂ ਜਿਹੜਾ ਮੰਤਰੀ ਮੰਡਲ ਦੇ ਵਿੱਚ ਵਿਸਤਾਰ ਆ ਉਹ ਕਦੋਂ ਹੋਏਗਾ, ਤੇ ਜਿਹੜਾ ਅੱਠਵਾਂ ਮੰਤਰੀ ਮੰਡਲ ਦੇ ਵਿੱਚ ਵਿਸਤਾਰ ਹੋਏਗਾ, ਦੱਸਿਆ ਜਾ ਰਿਹਾ ਕਿ ਉਹਦੇ 'ਚ ਵੱਡੇ ਪਟਾਕੇ ਪੈਣਗੇ, ਵੱਡੇ ਪੱਧਰ ਤੇ ਫੇਰ ਬਦਲ ਹੋਏਗਾ, ਕਿਉਂਕਿ arvind kejriwal ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ 'ਚ ਜਾਣ ਤੋਂ ਪਹਿਲਾਂ ਪੰਜਾਬ ਦੀ ਜਨਤਾ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰਨਗੇ ਕਿ ਅਸੀਂ ਕੈਬਨਿਟ ਦੇ ਚਿਹਰੇ ਹੀ ਬਦਲ ਦਿੱਤੇ ਹੈਗੇ ਨੇ। ਹਾਲਾਂਕਿ ਗਰਾਊਂਡ ਲੈਵਲ ਤੇ aam aadmi party ਲੋਕਾਂ ਦੇ ਵਿੱਚ ਕਿੰਨੀ ਹਰਮਨ ਪਿਆਰੀ ਹੈ ਜਾਂ ਕਿੰਨੇ ਲੋਕ ਨਫ਼ਰਤ ਕਰ ਰਹੇ ਨੇ, ਇਹ ਪੰਜਾਬ ਸਰਕਾਰ ਭਲੀ ਭਾਂਤ ਜਾਣਦੀ ਹੈ, ਲੇਕਿਨ ਸਰਕਾਰ ਹੁਣ ਆਪਣਾ ਚਿਹਰਾ ਮੋਹਰਾ ਬਦਲਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਵੀਹ ਸੌ ਸਤਾਈ ਦੀਆਂ ਚੋਣਾਂ ਨੂੰ ਕਰੀਬ ਕਰੀਬ ਮੋਟੇ ਰੂਪ ਦੇ ਵਿੱਚ ਪੰਦਰਾਂ ਸੋਲਾਂ ਮਹੀਨੇ ਹੀ ਬਾਕੀ ਬਚੇ ਨੇ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।